ਹਾਂਜੀ।
ਸਾਡੇ ਮਾਨਯੋਗ ਐਸਐਸਪੀ ਹਰਕਮਲਪ੍ਰੀਤ ਸਿੰਘ ਜੀ ਖੱਖ, ਡੀਐਸਪੀ ਸਰਬਜੀਤ ਸਿੰਘ ਜੀ ਫਿਲੌਰ, ਟ੍ਰੈਫਿਕ ਇੰਚਾਰਜ ਮਨਜੀਤ ਸਿੰਘ ਜੀ ਤੇ ਸਾਡੇ ਟ੍ਰੈਫਿਕ ਫਿਲੌਰ ਤੋਂ ਇੰਚਾਰਜ ਰਾਮ ਸਿੰਘ ਜੀ ਵੱਲੋਂ ਹਰੀਪੁਰ ਫਾਟਕ ਵਿਖੇ ਭਾਰੀ ਚਲਾਨ ਕੀਤੇ ਜਾ ਰਹੇ ਨੇ ਨਾਕਾ ਲਗਾ ਕੇ, ਤੇ ਨਾਲ ਉਹਨਾਂ ਦੇ ਏਐਸਆਈ ਅਸ਼ੋਕ ਕੁਮਾਰ ਜੀ ਬਿਲਗਾ ਥਾਣਾ ਤੋਂ, ਜਿਨ੍ਹਾਂ ਵੱਲੋਂ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਜਿਸ ਦਿਨ ਦੇ ਇਸ ਰੋਡ ਤੇ ਨਾਕੇ ਲੱਗਦੇ ਹਨ, ਉਸ ਦਿਨ ਤੋਂ ਕਾਫੀ ਹੀ ਵਾਰਦਾਤਾਂ ਦੀ ਠੱਲ੍ਹ ਪਈ ਹੈ ਤੇ ਇਸ ਇਲਾਕੇ ਦੇ ਲੋਕ ਇਹਨਾਂ ਦੀਆਂ ਸੇਵਾਵਾਂ ਤੋਂ ਬਹੁਤ ਖੁਸ਼ ਹਨ ਤੇ ਡੀਐਸਪੀ ਬੱਲ ਸਾਹਿਬ ਜੀ ਦਾ ਫਿਲੌਰ ਤੋਂ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਇੰਨੇ ਕਾਬਲ ਅਫਸਰ ਸਾਡੇ ਏਰੀਏ ਦੇ ਵਿੱਚ ਲੈ ਕੇ ਆਂਦੇ ਹਨ, ਲੋਕਾਂ ਦਾ ਕਹਿਣਾ ਹੈ। ਤੇ ਅਸੀਂ ਵੀ ਆਪਣੇ ਚੈਨਲ ਰਾਹੀਂ ਡੀਐਸਪੀ ਫਿਲੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਅੱਜ ਨੂਰਮਹਿਲ ਰੋਡ ਤੇ ਹਰੀਪੁਰ ਫਾਟਕ ਕੋਲ ਨਾਕਾ ਲਗਾਇਆ ਗਿਆ ਤੁਹਾਡੇ ਵੱਲੋਂ, ਹੁਣ ਤੱਕ ਕਿੰਨੇ ਮੋਟਰਸਾਈਕਲਾਂ ਦੇ ਚਲਾਨ ਹੋਇਆ, ਕਿੰਨੇ ਮੋਟਰਸਾਈਕਲ ਬੰਦ ਕਰ ਚੁੱਕੇ ਨੇ?
ਇਹ ਜਿਹੜਾ ਨਾਕਾ ਹੈਗਾ ਹੈ, ਸਾਡੇ ਮਾਨਯੋਗ ਸਰ ਹਰਕਮਲਪ੍ਰੀਤ ਸਿੰਘ ਖੱਖ ਐਸਐਸਪੀ ਸਾਹਿਬ ਜਲੰਧਰ ਰੂਰਲ ਜੀ ਵੱਲੋਂ ਸਾਡੇ ਡਿਸਟ੍ਰਿਕਟ ਜਲੰਧਰ ਰੂਰਲ ਵਿੱਚ ਇੱਕ ਸਪੈਸ਼ਲ ਟੂ ਵੀਲਰ ਤੇ ਕੰਟਰੋਲ ਕਰਨ ਲਈ, ਕ੍ਰਾਈਮ ਨੂੰ ਕੰਟਰੋਲ ਕਰਨ ਲਈ ਮੁਹਿੰਮ ਚਲਾਈ ਗਈ ਹੈ। ਇਹ ਪਿਛਲੇ ਕਾਫੀ ਦਿਨਾਂ ਤੋਂ ਚੱਲਦੀ ਹੈ, ਇਹ ਸਾਰੇ ਡਿਸਟ੍ਰਿਕਟ 'ਚ ਹੈਗਾ। ਉਹਦੇ ਤਹਿਤ ਹੀ ਅੱਜ ਵੀਰਵਾਰ ਤੇ ਐਤਵਾਰ ਅਸੀਂ ਸਪੈਸ਼ਲੀ ਨਾਕਾਬੰਦੀ ਕਰਦੇ ਹਾਂ ਜਿਹੜਾ ਫਿਲੌਰ ਟੂ ਨਕੋਦਰ ਰੋਡ ਤੇ, ਕਿਉਂਕਿ ਲੁਧਿਆਣਾ ਸਾਈਡ ਤੋਂ ਬੜੇ ਹੁੱਲੜਬਾਜ਼ ਉਹ ਬੱਚੇ ਜਿਹੜੇ ਆ ਡਾਕੂਮੈਂਟ ਲੈ ਕੇ ਨਹੀਂ, ਬਿਨਾਂ ਕਾਗਜ਼ਾਂ ਤੋਂ ਤਾਂ ਮੋਟਰਸਾਈਕਲ ਤੇ ਟ੍ਰਿਪਲ ਤੇ ਚੜ੍ਹ ਕੇ ਜਿਹੜੇ ਆਉਂਦੇ ਨੇ ਮੱਥਾ ਟੇਕਣ ਦੇ ਬਹਾਨੇ ਨਕੋਦਰ, ਤੇ ਸਪੈਸ਼ਲੀ ਉਹਨਾਂ ਨੂੰ ਘੇਰ ਕੇ ਅਸੀਂ ਰਾਉਂਡ ਅਪ ਕਰਦੇ ਹਾਂ। ਅੱਜ ਅਸੀਂ ਸਵੇਰੇ ਮਾਰਨਿੰਗ 10 ਵਜੇ ਤੋਂ ਲੈ ਕੇ ਆਪਣੀ 112 ਦੀ ਟੀਮ ਤੇ ਸਾਡੀ ਥਾਣੇ ਦੀ ਟੀਮ ਨਾਲ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਹੈ। ਇਹਦੇ ਤਹਿਤ ਅਸੀਂ ਹੁਣ ਤੱਕ 6 ਤੋਂ ਵੱਧ ਜਿਹੜੇ ਆ ਆਪਾਂ ਟੂ ਵੀਲਰ ਜਿਹੜੇ ਬੰਦ ਕੀਤੇ ਨੇ ਤੇ 35 ਤੋਂ ਵੱਧ ਹੁਣ ਤੱਕ ਚਲਾਨ ਕਰ ਚੁੱਕੇ ਹਾਂ ਅਸੀਂ, ਜਿਹਦੇ ਚ triple riding without number plate ਅਤੇ ਬਾਕੀ ਜਿਹੜੇ ਆ ਕੁਝ ਜਿਹੜਾ ਨਗਦ ਜਿਹੜਾ ਮਸ਼ੀਨ ਰਾਹੀਂ ਚਲਾਨ ਕੀਤੇ ਗਏ।
ਜਿਵੇਂ ਸਰ ਜੀ ਅੰਡਰ ਏਜ ਬੱਚੇ ਆ ਰਹੇ ਮੋਟਰਸਾਈਕਲਾਂ ਤੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਦੇਖੋ, ਫਿਲਹਾਲ ਅੰਡਰ ਏਜ ਨਹੀਂ ਆ ਰਹੇ, ਅਸੀਂ ਉਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਹਲੇ। ਅੰਡਰ ਏਜ ਨੂੰ ਸਮਝਾ ਰਹੇ ਹਾਂ, ਉਹਦੇ ਪੇਰੈਂਟਸ ਨਾਲ ਗੱਲ ਕਰਦੇ ਹਾਂ ਫੋਨ ਲੈ ਕੇ ਉਹਨਾਂ ਤੋਂ, ਤੇ ਬੱਚਿਆਂ ਨੂੰ ਨਾ ਦਿੱਤੇ ਜਾਣ।
ਠੀਕ ਹੈ ਸਰ।